ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪਰਿਵਾਰ ਕਾਲਕਾ ਮਾਈ ਦਾ ਵੱਲੋਂ ਮਾਂ ਚਿੰਤਪੂਰਨੀ ਅਤੇ ਮਾਂ ਮਨਸਾ ਦੇਵੀ ਅਤੇ ਮਾਂ ਕਾਲਕਾ ਜੀ ਲਈ ਬੱਸ ਰਵਾਨਾ ਹੋਈ। ਭਗਤ ਪ੍ਰਵੀਨ ਠਾਕੁਰ ਜੀ ਮਹਾਰਾਜ ਗੱਦੀ ਨਸ਼ੀਨ ਪ੍ਰਭਾਤ ਮੰਦਰ ਅਤੇ ਕਪਿਲ ਜੁਨੇਜਾ ਸ਼੍ਰੀ ਮਹਾਕਾਲ ਯਾਤਰਾ ਸੇਵਾ ਸੰਘ ਦੀ ਅਗਵਾਈ ਹੇਠ ਯਾਤਰਾ ਗਈ। ਪਰਿਵਾਰ ਕਾਲਕਾ ਮਾਈ ਦਾ ਸੇਵਾਦਾਰ ਜੋਤੀ ਰਾਜ ਚੋਪੜਾ, ਵਰੁਣ ਜੈਨ, ਹਿਮੇਸ਼ ਗੋਇਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੀਵਨ ਵਿੱਚ ਮੁਸ਼ਕਲਾਂ ਦੇਣ ਵਾਲੇ ਵਿਅਕਤੀ ਦੀ ਸ਼ਖਸੀਅਤ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਮੇਰੀ ਮਾਂ ਦੀ ਦਿਆਲਤਾ ਮੇਰੀ ਨਜ਼ਰ ਤੋਂ ਵੱਧ ਨਹੀਂ ਹੋ ਸਕਦੀ। ਮਾਤਾ ਜੀ ਦੀ ਮਿਹਰ ਸਦਕਾ ਸਵੇਰੇ 7:30 ਵਜੇ ਸ਼ਿੰਗਾਰ ਸਿਨੇਮਾ ਨੇੜੇ ਪੈਟਰੋਲ ਪੰਪ ਲੁਧਿਆਣਾ ਤੋਂ ਬੱਸ ਰਵਾਨਾ ਕੀਤੀ ਗਈ ਅਤੇ ਸੰਗਤਾਂ ਲਈ ਖਾਣ ਪੀਣ ਦਾ ਵਿਸ਼ੇਸ਼ ਪ੍ਰਬੰਧ ਵੀ ਸੰਸਥਾ ਦੇ ਮੈਂਬਰਾਂ ਵੱਲੋਂ ਕੀਤਾ ਗਿਆ। ਬੱਸ ਯਾਤਰਾ ਦੌਰਾਨ ਦੇਵੀ ਮਾਂ ਦੇ ਭਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਮਾਤਾ ਦੇ ਜੈਕਾਰੇ ਵੀ ਲਗਾਏ ਗਏ। ਇਸ ਮੌਕੇ ਸੰਸਥਾ ਦੇ ਸੇਵਾਦਾਰ ਰਾਜ ਚੋਪੜਾ, ਸੁਨੀਲ ਕੁਮਾਰ ਗੋਇਲ, ਹਿਮੇਸ਼ ਗੋਇਲ, ਵਰੁਣ ਜੈਨ, ਨਿਖਿਲ ਜੈਨ, ਦੀਪਕ ਜੈਨ, ਓਮਕਾਰ ਗੋਇਲ, ਜੋਤੀ ਰਾਜ ਚੋਪੜਾ, ਮਮਤਾ ਗੋਇਲ, ਭਾਰਤੀ ਸਿਕੰਦਰ, ਅਮਿਤ ਭਗਤ, ਨਿਸ਼ਾਂਤ ਬੇਦੀ ਆਦਿ ਹਾਜ਼ਰ ਸਨ। ਐਡਵੋਕੇਟ ਨਿਰਮਲ ਕੁਮਾਰ ਅਗਰਵਾਲ, ਰਮੇਸ਼ ਬੇਦੀ, ਸੁਨੀਲ ਕੁਮਾਰ, ਪ੍ਰੇਮ ਮਿੱਤਲ ਗੋਇਲ, ਨਿਖਿਲ ਗੋਇਲ, ਰਸ਼ਮੀ ਗੋਇਲ, ਰਮਾ ਗਰਗ, ਰਜਨੀ ਟਾਂਡਾ, ਤਰੁਣ ਬਹਿਲ, ਅਰਜੁਨ ਜੋਸ਼ੀ, ਲੱਕੀ, ਸੰਤੋਸ਼ ਬੇਦੀ, ਤੁਸ਼ਾਰ ਅਤੇ ਮਾਤਾ ਦੇ ਸਮੂਹ ਸੇਵਾਦਾਰਾਂ ਨੇ ਇਸ ਵਿੱਚ ਸਹਿਯੋਗ ਦਿੱਤਾ।